ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਪੁਰਤਗਾਲ ਵਾਲਿਆਂ ਲਈ ਬਹੁਤ ਦੇਰ ਤੋਂ ਬਾਅਦ ਇੱਕ ਗੁੱਡ ਨਿਊਜ਼ ਆਈ ਆ ਕਿ ਜਿਹੜਾ ਨੈਸ਼ਨੈਲਿਟੀ ਲਾਅ ਆ, ਉਹ ਤੇ ਰੋਕ ਲੱਗ ਗਈ ਆ। ਹੋ ਸਕਦਾ ਕਿ ਉਹ ਕੈਂਸਲ ਹੋ ਜਾਵੇ ਜਾਂ ਫਿਰ ਹੋ ਸਕਦਾ ਕਿ ਜਿੰਨੇ ਵੀ ਆਲਰੇਡੀ ਪੁਰਤਗਾਲ ਦੇ ਵਿੱਚ ਹੈਗੇ ਆ, ਉਹਨਾਂ ਕੋਲ TRC card ਹੈਗਾ ਤੇ ਉਹਨਾਂ ਲਈ ਉਹ ਲਾਅ ਪਹਿਲਾਂ ਪੁਰਾਣੇ ਵਾਲਾ ਰਹੇ। ਉਹਦੇ ਬਾਰੇ ਗੱਲ ਕਰਦੇ ਆ, ਇਹ ਕਿਸ ਤਰ੍ਹਾਂ ਹੋਇਆ, ਕਿਹੜੀ ਉਹ ਪਾਰਟੀ ਹੈ ਜਿਹਨੇ ਐਡਾ ਵੱਡਾ ਕਦਮ ਚੁੱਕਿਆ ਤੇ ਇਹ ਜਿਗਰਾ ਦਿਖਾਇਆ ਔਰ ਇਸ ਦੇ ਉੱਤੇ ਐਡੀ ਵੱਡੀ ਸਟੇ ਲਾਤੀ ਆ ਔਰ ਇਹ ਕਦਮ ਚੁੱਕ ਲਿਆ। ਤਾਂ ਇਹ ਹੈਗੀ ਹੈ ਪਾਰਟੀ PS, ਜਿਹੜੀ ਕਿ ਤੁਹਾਨੂੰ ਪਤਾ ਹੈ ਅਸੈਂਬਲੀ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਤਾਂ ਨਹੀਂ ਕੁਝ ਕਰ ਪਾਈ ਸੀ, ਕਿਉਂਕਿ ਵੋਟਾਂ ਦੀ ਜਿਹੜੀ VOTING ਹੋਈ ਸੀਗੀ, ਇਹਨਾਂ ਦੀ ਵੋਟਾਂ ਘੱਟ ਸੀਗੀਆਂ ਤੇ ਦੂਜੀ ਤੁਹਾਨੂੰ ਪਤਾ ਮੌਜੂਦਾ ਸਰਕਾਰ ਔਰ ਸ਼ੇਗਾ ਵਾਲਿਆਂ ਨੇ ਮਿਲ ਕੇ ਇਹਨੂੰ ਪਾਸ ਕਰਵਾ ਲਿਆ ਸੀਗਾ। ਖਾਲੀ ਪਾਰਲੀਮੈਂਟ 'ਚੋਂ ਪਾਸ ਹੋਣ ਨਾਲ ਇਹ ਚੀਜ਼ਾਂ ਲਾਗੂ ਨਹੀਂ ਹੋ ਜਾਂਦੀਆਂ। ਇਹਨਾਂ ਲਈ ਬਹੁਤ ਅੱਗੇ ਵੀ ਕਾਰਵਾਈ ਹੁੰਦੀ ਹੈ, ਬਹੁਤ ਕੁਝ ਕਰਨਾ ਹੁੰਦਾ, ਪ੍ਰੈਜ਼ੀਡੈਂਟ ਦੇ ਕੋਲ ਵੀ ਜਾਣਾ ਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਇਸ ਬਾਰੇ ਆਪਾਂ ਅੱਜ ਗੱਲ ਕਰਾਂਗੇ, ਤੁਹਾਨੂੰ ਐਕਸਪਲੇਨ ਕਰਾਂਗੇ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ ਇਸ ਦੇ ਵਿੱਚ। ਸੋ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਲਾਅ ਦੇ ਉੱਪਰ ਰੋਕ ਲੱਗ ਗਈ, ਜਿੱਥੇ ਕਿ ਸਾਰਿਆਂ ਨੇ ਇਹ ਮੰਨ ਲਿਆ ਸੀ ਕਿ ਜਿੱਦਾਂ ਫੋਰਨਰ ਲਾ ਇਹਨਾਂ ਨੇ ਪਾਸ ਕੀਤਾ, ਸੋ ਇਹ ਵੀ ਪਾਸ ਹੋ ਜਾਣਾ। ਤੇ ਲੋਕਾਂ ਨੇ ਰਸਤੇ ਲੱਭਣੇ ਸਟਾਰਟ ਕਰਤੇ ਸੀ ਕਿ ਅਸੀਂ ਹੁਣ ਇੱਥੇ ਰਹਿਣਾ ਨਹੀਂ, ਮੂਵ ਹੋਣਾ, ਕਿਉਂਕਿ ਇੱਥੇ ਸੈਲਰੀ ਬਹੁਤ ਘੱਟ, 870 ਰੁਪਏ ਬੇਸਿਕ ਸੈਲਰੀ ਆ, ਜਿਹੜੀ ਕਿ ਬਹੁਤ ਹੀ ਜ਼ਿਆਦਾ ਘੱਟ ਆ, ਜਿੱਥੇ ਕਿ ਤੁਹਾਨੂੰ ਪਤਾ ਤੁਹਾਡੇ ਤੋਂ 8-8, 9-9 ਘੰਟੇ ਕੰਮ ਕਰਵਾਇਆ ਜਾਂਦਾ ਹੈ। ਫਿਰ ਤੁਹਾਨੂੰ ਰਹਿਣ ਦੇ ਲਈ ਵੀ ਵਧੀਆ ਇੱਥੇ ਹੈ ਨਹੀਂ, ਤੁਹਾਨੂੰ ਪਤਾ ਕਿੰਨੀ ਤੰਗੀ ਆ, ਕਿੰਨੀ ਮਹਿੰਗਾਈ ਆ। ਲੋਕਾਂ ਨੂੰ 2-200, 250-250 ਨੂੰ ਰੂਮ ਨਹੀਂ ਲੱਭਦੇ ਹੈਗੇ ਇੱਥੇ। ਫਿਰ ਖਾਣ ਪੀਣ ਦਾ ਖਰਚਾ, ਤੇ ਤੁਹਾਨੂੰ ਬਚ ਬਚਾ ਕੇ ਉਹੀ ਥੋੜ੍ਹਾ ਜਿਹਾ ਪੈਸੇ ਰਹਿ ਜਾਂਦਾ ਜਿਹਦੇ ਨਾਲ ਤੁਸੀਂ ਆਪਣਾ ਪਿੱਛੇ ਘਰ ਵੀ ਪਾਲਣਾ ਹੁੰਦਾ ਸੀ। ਸੋ ਲੋਕ ਸਿਰਫ ਔਰ ਸਿਰਫ ਇੱਥੇ ਟਿਕੇ ਸੀਗੇ ਇੱਕ ਪੇਪਰਾਂ ਤੋਂ। TRC card ਆਉਣ ਤੋਂ ਬਾਅਦ ਲੋਕ ਸੋਚ ਲੈਂਦੇ, ਚਲੋ ਹੁਣ ਯਾਰ ਥੋੜ੍ਹਾ ਟਾਈਮ ਰਹਿ ਗਿਆ, ਪਾਸਪੋਰਟ ਦਾ ਅਪਲਾਈ ਕਰਕੇ ਫੇਰ ਹੀ ਆਪਾਂ ਇੱਥੋਂ ਮੂਵ ਹੋਵਾਂਗੇ। ਸੋ ਹੁਣ ਪਾਸਪੋਰਟ ਦਾ ਜਦੋਂ ਵਰਕਾ ਖਤਮ ਕਰਤਾ ਇਹਨਾਂ ਨੇ, 12-13 ਸਾਲਾਂ ਤੇ ਚਲਾ ਗਿਆ, ਫਿਰ ਲੋਕ ਰਸਤੇ ਲੱਭਦੇ ਆ ਕਿ ਪਾਸਪੋਰਟ ਅਗਰ 12-13 ਸਾਲਾਂ 'ਚ ਮਿਲਣਾ, ਫਿਰ ਆਪਾਂ ਕਿਸੇ ਹੋਰ ਕੰਟਰੀ 'ਚ ਮੂਵ ਹੋ ਕੇ ਅਗਰ ਕੋਈ ਰਸਤਾ ਹੈਗਾ, ਫਿਰ ਆਪਾਂ ਉੱਥੇ ਵੀ ਅਪਲਾਈ ਕਰ ਸਕਦੇ ਆ। ਫਿਰ ਆਪਾਂ ਪਾਸਪੋਰਟ ਚਲੋ ਲੇਟ ਮਿਲੇਗਾ, ਕਮ ਸੇ ਕਮ ਆਪਾਂ ਪੈਸੇ ਤਾਂ ਕਮਾ ਸਕਦੇ ਆ, ਜਿਹੜਾ ਆਪਣਾ ਮੇਨ ਮੋਟਿਵ ਆ, ਆਪਣਾ ਜਿਹੜੇ ਪਿੱਛੇ ਘਰ ਦੀ ਗਰੀਬੀ ਚੱਕਣੀ ਆ, ਉਹ ਤਾਂ ਕਮਾ ਸਕਦੇ ਆ ਆਪਾਂ। ਸੋ ਇਹਦੇ ਲਈ ਹੁਣ ਲੋਕ ਇੱਥੋਂ ਮੂਵ ਹੋਣ ਲੱਗ ਗਏ ਸੀਗੇ। ਪਰ ਹੁਣ ਜਿਹੜਾ ਇਹ ਇੱਕ PS ਨੇ ਇੱਕ ਅਰਜੀ ਤੇ ਇੱਕ ਇਹ ਕਦਮ ਚੁੱਕਿਆ, ਜਿਹਦੇ ਲਈ ਸਾਰੇ ਲੋਕਾਂ ਨੂੰ ਰਾਹਤ ਮਿਲੇਗੀ, ਅਗਰ ਇਹ ਕਦਮ ਉਹਨਾਂ ਦਾ ਸਹੀ ਸਾਬਿਤ ਹੋਇਆ, ਪਾਸ ਹੋ ਗਿਆ, ਕਿਉਂਕਿ ਉਹਨਾਂ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਇਹ ਲਾਅ ਬਿਲਕੁਲ ਵੀ ਠੀਕ ਨਹੀਂ ਹੈ, ਕਿਉਂਕਿ ਜਿਹੜੇ ਲੋਕ ਇੱਥੇ ਪਹਿਲਾਂ ਦੇ ਇੱਥੇ ਪਹੁੰਚੇ ਹੋਏ ਆ, ਜਿਨ੍ਹਾਂ ਲੋਕਾਂ ਨੇ ਇੱਥੇ ਆ ਕੇ ਆਪਣੀਆਂ TRC card ਲਿੱਤੇ ਆ ਔਰ ਉਹਨਾਂ ਨੂੰ ਪਤਾ ਹੈ ਆਲਰੇਡੀ ਇੱਥੇ 4-4, 5-5 ਸਾਲ ਹੋ ਗਏ ਉਹਨਾਂ ਨੂੰ ਰਹਿੰਦਿਆਂ ਨੂੰ, ਉਹਨਾਂ ਨੂੰ ਪਤਾ ਸੀ ਕਿ ਇਹ ਚੀਜ਼ ਇੰਨੇ ਸਾਲ ਦੇ ਵਿੱਚ ਸਾਨੂੰ ਮਿਲਣੀ ਹੈ, ਤੇ ਉਹ ਇੱਕਦਮ ਉਹਨਾਂ ਨੂੰ ਇਹ ਹੋ ਜਾਵੇ ਕਿ ਨਹੀਂ ਜੀ, ਹੁਣ ਇੰਨੇ ਨੂੰ ਨਹੀਂ, ਇੰਨੇ ਸਾਲ ਬਾਅਦ ਮਿਲਣੀ ਆ, ਫਿਰ ਉਹਨਾਂ ਲਈ ਖਿਲਵਾੜ ਹੋਏਗਾ। ਔਰ ਜਿੰਨੇ ਗੋਲਡਨ ਵੀਜ਼ੇ ਵਾਲੇ ਆ, ਉਹਨਾਂ ਨਾਲ ਕੀ ਹੋਏਗਾ? ਉਹਨਾਂ ਨੂੰ ਵੀ ਤੇ ਇਹੀ ਕਹਿ ਕੇ ਇੱਥੇ ਭੇਜਿਆ ਗਿਆ ਸੀ ਕਿ ਇੰਨੇ ਸਾਲਾਂ ਦੇ ਬਾਅਦ ਤੁਹਾਨੂੰ ਪਾਸਪੋਰਟ ਮਿਲੇਗਾ, ਪਰ ਜੇ ਇਹ ਲਾਅ ਪਾਸ ਹੋ ਜਾਂਦਾ, ਫਿਰ ਉਹਨਾਂ ਦਾ ਕੀ ਹੋਏਗਾ?
ਸੋ ਇਦਾਂ ਹੀ ਆ ਸੇਮ, ਤੁਹਾਨੂੰ ਪਤਾ SIS ਵਾਲਿਆਂ ਨਾਲ ਵੀ ਇਹੀ ਚੀਜ਼ ਹੋਈ ਸੀਗੀ। ਪਹਿਲਾਂ ਇੱਥੇ ਬੁਲਾ ਲਿਆ, ਬਾਅਦ ਦੇ ਵਿੱਚ ਤੁਹਾਨੂੰ ਕਹਿੰਦੇ ਜੀ ਇਹ ਚੀਜ਼ ਨਹੀਂ ਹੋਣੀ, ਉਹ ਚੀਜ਼ ਨਹੀਂ ਹੋਣੀ। ਸੋ ਸੇਮ ਹੀ ਆ। ਅਗਰ ਇਹ ਚੀਜ਼ ਹੋ ਜਾਂਦੀ ਹੈ ਤਾਂ ਉਹ ਲੋਕਾਂ ਨੂੰ ਰਾਹਤ ਹੋਏਗੀ ਯਾਰ। ਇਸ ਫੈਸਲੇ ਦੇ ਨਾਲ ਸਾਰੇ ਖੁਸ਼ ਵੀ ਹੋਣਗੇ ਕਿ ਜਿਹੜਾ ਅੱਗੇ ਤੋਂ ਨਵੇਂ ਸਿਰੇ ਤੋਂ ਕੋਈ ਵੀ ਆਏਗਾ, ਉਹਨੂੰ ਪਤਾ ਹੋਏਗਾ ਕਿ ਇੰਨੇ ਸਾਲਾਂ ਬਾਅਦ ਪਾਸਪੋਰਟ ਮਿਲਣਾ, ਇੰਨੇ ਸਾਲਾਂ ਬਾਅਦ TRC card ਮਿਲਣਾ, ਇੰਨੇ ਸਾਲਾਂ ਬਾਅਦ ਸਾਰਾ ਕੁਝ ਹੋਣਾ। ਸੋ ਇਹ ਲਾਅ ਉਹਨਾਂ ਲਈ ਹੋਏਗਾ। ਪਰ ਜੋ ਆਲਰੇਡੀ ਇਸ ਲਾਅ ਦੇ ਵਿੱਚ ਸ਼ਾਮਲ ਆ, ਜਿਹੜੇ ਲੋਕ ਇਹਦੇ ਵਿੱਚ ਇਨਵੋਲਵ ਆ, ਜਿਹੜੇ ਰਹਿ ਰਹੇ ਆ ਆਲਰੇਡੀ 4, 5, 5 ਸਾਲਾਂ ਤੋਂ, ਕਿਸੇ ਦਾ ਸਾਲ ਰਹਿੰਦਾ, ਕਿਸੇ ਦੇ 5-5 ਦਿਨ ਰਹਿੰਦੇ ਆ, ਹਫਤਾ ਰਹਿੰਦਾ, ਕਿਸੇ ਦਾ ਮਹੀਨਾ ਰਹਿੰਦਾ ਚੀਜ਼ ਪੂਰੀ ਹੋਣ ਨੂੰ, ਅਗਰ ਇਹ ਲਾਅ ਪਾਸ ਹੋ ਜਾਂਦਾ, ਕਿੰਨੀ ਬੜੀ ਨੁਕਸਾਨ ਹੋਏ, ਕਿੰਨੇ ਦਿਲ ਟੁੱਟਣਗੇ ਉਹਨਾਂ ਦੇ, ਲੋਕ ਕੀ ਕਰਨਗੇ? ਸੋ ਇਹ ਇੱਕ ਬਹੁਤ ਹੀ ਵਧੀਆ ਉਹਨਾਂ ਦਾ ਪੁਆਇੰਟ, ਬਹੁਤ ਵੀ ਇਦਾਂ ਦੀਆਂ ਚੀਜ਼ਾਂ ਉਹਨਾਂ ਨੇ ਰੱਖੀਆਂ ਵਿੱਚ ਜਿਹਦੇ ਨਾਲ ਹੋ ਸਕਦਾ ਕਿ ਸੋਚਣ ਵਾਲੇ ਸਾਹਮਣੇ ਵਾਲਿਆਂ ਨੂੰ ਸੋਚਣ ਤੇ ਮਜਬੂਰ ਕਰੇਗਾ ਇਹ ਇਹਨਾਂ ਦਾ ਲਾਅ। ਸੋ ਮੈਨੂੰ ਨਹੀਂ ਲੱਗਦਾ ਕਿ ਹੁਣ ਇਹ ਲਾਅ ਪਾਸ ਹੋਏਗਾ ਸੇਮ ਡਿਟੋ, ਪਰ ਤੁਹਾਨੂੰ ਪਤਾ ਕਿ ਰਾਜਨੀਤੀ ਵੀ ਰੱਜ ਕੇ ਹੋ ਰਹੀ ਹੈ ਇਹਨਾਂ ਦੇ ਉੱਪਰ। ਸੋ ਇਹ ਵੀ ਕਿਤੇ ਨਾ ਕਿਤੇ ਡਰ ਆ ਕਿ ਇਹ ਵੀ ਨਾ ਆਪਣੀ ਰਾਜਨੀਤੀ ਕਰਦੇ ਹੋਣ, ਕਿਉਂਕਿ ਜਿਹੜੀਆਂ ਐਂਟੀ ਸਰਕਾਰਾਂ ਹੁੰਦੀਆਂ ਇੱਕ ਦੂਜੇ ਤੋਂ, ਉਹਨਾਂ ਨੇ ਕੋਈ ਵੀ ਫੈਸਲਾ ਆਵੇ ਉਹਨਾਂ ਨੇ ਉਹਦਾ ਸਮਰਥਨ ਨਹੀਂ ਕਰਨਾ ਹੁੰਦਾ, ਵਿਰੋਧ ਹੀ ਕਰਨਾ ਹੁੰਦਾ। ਸੋ ਇਹ ਵੀ ਨਾ ਹੋਵੇ, ਪਰ ਜਿਹੜੇ ਇਹਨਾਂ ਨੇ ਪੁਆਇੰਟ ਰੱਖੇ ਇਹਦੇ ਵਿੱਚ, ਉਹਨਾਂ ਦੇ ਵਿੱਚ ਦਮ ਹੈਗਾ, ਉਹ ਸੋਚਣ ਤੇ ਮਜਬੂਰ ਕਰਦੇ ਹਰ ਇੱਕ ਨੂੰ। ਔਰ ਕਿਤੇ ਨਾ ਕਿਤੇ ਦੇਖਿਆ ਜਾਵੇ ਜਿਹੜੇ ਪ੍ਰੈਜ਼ੀਡੈਂਟ ਨੇ ਇਸ ਟਾਈਮ ਦੇ, ਉਹਨਾਂ ਦਾ ਵੀ ਕਿਤੇ ਨਾ ਕਿਤੇ ਮੰਨਣਾ, ਉਹ ਵੀ ਥੋੜਾ ਜਿਹਾ ਰੁਖ ਰੱਖਦੇ ਆ ਇਮੀਗ੍ਰਾਂਟਸ ਦੇ ਵੱਲ ਕਿ ਇਹ ਚਾਹੀਦੇ ਆ। ਔਰ ਤੁਹਾਨੂੰ ਪਤਾ ਬੈਂਕ ਆਫ ਪੁਰਤਗਾਲ ਦੇ ਗਵਰਨਰ ਦਾ ਵੀ ਬਿਆਨ ਆਇਆ ਸੀ ਕਿ ਇਮੀਗ੍ਰਾਂਟਸ ਦੇ ਬਿਨਾਂ ਆਪਾਂ ਕੁਝ ਵੀ ਨਹੀਂ। ਔਰ ਇਹਨਾਂ ਸਾਰਿਆਂ ਨੂੰ ਵੀ ਪਤਾ ਹੀ ਆ ਕਿ ਇਮੀਗ੍ਰਾਂਟਸ ਬੈਕਬੋਨ ਆ ਪੁਰਤਗਾਲ ਦੀ। ਪਰ ਸਰਕਾਰਾਂ ਦੇ ਹੁਣ ਧੌਣ ਦੇ ਵਿੱਚ ਇਹੀ ਆ ਕਿ ਜੋ ਮਰਜ਼ੀ ਹੋ ਜਾਵੇ, ਅਸੀਂ ਇਹ ਲਾਅ ਲੈ ਕੇ ਹੀ ਆਣਾ। ਜਿੱਦਾਂ ਇਹਨਾਂ ਨੇ ਫੋਰਨ ਲਾਅ ਕੀਤਾ ਸੀ, ਪਹਿਲਾਂ ਕੈਂਸਲ ਕਰਤਾ ਸੀਗਾ, ਫਿਰ ਇਹਨਾਂ ਨੇ ਦੁਬਾਰੇ ਤੋੜ ਮਰੋੜ ਕੀਤੀ, ਪਰ ਉੱਥੇ ਕੇ ਰੱਖਿਆ ਸਾਰਾ ਕੁਝ, ਫਿਰ ਪਾਸ ਕਰਵਾ ਲਿਆ ਤੇ ਉਹਨਾਂ ਨੇ ਪਾਸ ਵੀ ਕਰਤਾ। ਤੇ ਹੁਣ ਕੁਝ ਇਹਦੇ ਵਿੱਚ ਇਦਾਂ ਦਾ ਕੁਝ ਨਾ ਹੋਵੇ, ਹੁਣ ਰੁਕ ਜਾਵੇ, ਚਲੋ ਫੇਰ ਵਾਪਸ ਆਵੇ, ਸੋਧ ਹੋ ਜਾਵੇ, ਫਿਰ ਉਹੀ ਚੀਜ਼ ਹੋ ਕੇ ਵਾਪਸ ਆਵੇ, ਪਾਸ ਹੋ ਜਾਵੇ। ਸੋ ਇਹਦੇ ਨਾਲ ਹੁਣ ਅਗਰ ਆਸ ਦਿਖਾਈ ਆ, ਅਗਰ ਉਮੀਦ ਦਿਖਾਈ ਆ ਲੋਕਾਂ ਨੂੰ, ਥੋੜ੍ਹਾ ਜਿਹਾ ਸੁੱਖ ਦਾ ਸਾਹ ਆਇਆ ਕਿ ਨਹੀਂ ਰੁਕ ਜਾਈਏ ਹਲੇ, ਨਹੀਂ ਆਪਾਂ ਕਿਸੇ ਹੋਰ ਪਾਸੇ ਅਪਲਾਈ ਕਰੀਏ ਜਾਂ ਮੂਵ ਹੋਈਏ, ਥੋੜ੍ਹਾ ਜਿਹਾ ਦੇਖ ਲਈਏ ਕਿ ਪਾਸ ਹੁੰਦਾ ਕਿ ਨਹੀਂ ਹੁੰਦਾ। ਸੋ ਉਹਨਾਂ ਲਈ ਥੋੜ੍ਹੀ ਜਿਹੀ ਰਾਹਤ ਦੀ ਖਬਰ ਆ। ਬਾਕੀ ਅਰਦਾਸ ਕਰਦੇ ਆ, ਸਾਰੇ ਲੋਕਾਂ ਦੀਆਂ ਅਰਦਾਸਾਂ ਵੀ ਸ਼ਾਇਦ ਇਹ ਕੰਮ ਕੀਤੀਆਂ ਕਿ ਇਹ ਲਾਅ ਪਾਸ ਨਾ ਹੋਵੇ, ਕਿਉਂਕਿ ਬਹੁਤ ਲੋਕ ਨੇੜੇ ਪਹੁੰਚੇ ਹੋਏ ਆ 5 ਸਾਲ ਦੇ ਪੁਰਤਗਾਲ ਨੈਸ਼ਨਲਿਟੀ ਲਾਅ ਦੇ, ਇਹ ਜਿਹੜਾ ਹੁਣ ਪੁਰਾਣੇ ਵਾਲਾ ਉਹਨੂੰ ਪੂਰਾ ਕਰਦੇ, ਉਹਦੀਆਂ ਸ਼ਰਤਾਂ ਪੂਰੀਆਂ ਕਰਦੇ ਆ, ਉਹ ਫਾਈਲ ਸਬਮਿਟ ਕਰ ਸਕਦੇ ਆ। ਸੋ ਇਹ ਲਾਅ ਪਾਸ ਨਾ ਹੋਵੇ, ਕੋਈ ਵੀ ਨਹੀਂ ਚਾਹੁੰਦਾ ਕਿ ਹੋਵੇ। ਬਹੁਤ ਲੋਕ ਪੁਰਤਗੀਜ਼ ਇਹ ਚਾਹੁੰਦੇ ਆ ਕਿ ਨਾ ਹੋਵੇ, ਕਿਉਂਕਿ ਉਹਨਾਂ ਨੂੰ ਲੇਬਰ ਨਹੀਂ ਮਿਲਦੀ ਪਈ। ਇਹ ਕਹੀ ਜਾਂਦੇ ਸਾਡੇ ਲੋਕਾਂ ਨੂੰ ਕੰਮ ਨਹੀਂ ਮਿਲਦਾ ਪਿਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਭਲੇ ਮਾਨਸੋ ਕਿ ਤੁਹਾਡੇ ਲੋਕਾਂ ਨੇ ਕੰਮ ਨਹੀਂ ਕਰਨਾ ਖੇਤਾਂ 'ਚ, ਨਾ ਉਹ ਕਰਦੇ ਆ, ਉਹਨਾਂ ਨੂੰ ਨਹੀਂ ਪਤਾ। ਉਹ ਤਾਂ ਕਿਤੇ ਰੈਸਟੋਰੈਂਟ ਤੇ ਚਲੇ ਜਾਂਦੇ ਸੀ, ਖੁਦ ਕਿਤੇ ਕੰਮ ਕੀਤੇ ਆ ਨਾ। ਸਾਡੇ ਜਿਹੜੇ ਪੁਰਤਗੀਜ਼ ਮਾਲਕ ਆ, ਉਹ ਸਾਨੂੰ ਖੁਦ ਕਹਿੰਦੇ ਆ ਕਿ ਅਸੀਂ ਇਹਨਾਂ ਨੂੰ ਰੱਖ ਕੇ ਰਾਜੀ ਨਹੀਂ, ਕਿਉਂਕਿ ਇਹ ਕੰਮ ਨਹੀਂ ਕਰਦੇ, ਇਹ ਕੰਮ ਆਪਣਾ ਕਾਇਦੇ ਕਾਨੂੰਨ ਨਾਲ ਕਰਦੇ। ਜਿਹੜੇ ਆਪਾਂ ਲੋਕ ਆ, ਆਪਾਂ ਹਾਰਡ ਵਰਕਰ ਆ, ਆਪਾਂ ਲੱਤ ਤੱਕ ਪਾਈ ਆਉਂਦੇ ਆ। ਕਿੰਨੀਆਂ ਕੰਪਨੀਆਂ ਤੁਹਾਨੂੰ ਪਤਾ ਹੀ ਹੈ ਕਿ ਤੁਹਾਡੇ ਨਾਲ ਜਿਹੜੇ ਇੱਥੋਂ ਦੇ ਆ, ਉਹ ਨਫ਼ਰਤ ਕਰਨ ਲੱਗ ਗਏ ਕਿ ਤੁਸੀਂ ਉਹਨਾਂ ਦੀਆਂ ਕੋਟੇਸ਼ਨਾਂ ਵਧਾਤੀਆਂ, ਕੰਮ ਜ਼ਿਆਦਾ ਕਰ ਕਰਕੇ ਦੇਤਾ, ਤੇ ਉਹਨਾਂ ਨੂੰ ਵੀ ਤੁਹਾਡੇ ਕਰਕੇ ਕਰਨਾ ਪੈਂਦਾ, ਉਹ ਤੁਹਾਨੂੰ ਗਾਲਾਂ ਕੱਢਦੇ ਕਿਉਂ? ਔਰ ਜਿਹੜਾ ਮਾਲਕ ਆ ਉਹ ਖੁਸ਼ ਹੁੰਦਾ ਕਿ ਮੇਰਾ ਵਰਕਰ ਵਧੀਆ ਕੰਮ ਕਰਦਾ।
ਸੋ ਆਪਾਂ ਕੰਮ ਕਰਦੇ ਆ, ਹਾਰਡ ਵਰਕ ਕਰਦੇ ਆ, ਜੋ ਮਰਜ਼ੀ ਹੋ ਜਾਵੇ, ਓਵਰ ਟਾਈਮ ਤੋਂ ਨਹੀਂ ਕਦੇ ਡਰਦੇ, ਕੁਝ ਨਹੀਂ ਕਰਦੇ। ਇਹ ਚੀਜ਼ਾਂ ਲਈ ਇਹ ਨਹੀਂ ਢੁਕਦੇ। ਇਹ ਆਪਣੀ ਸਿਰਫ ਲੋੜ ਦੇ ਹਿਸਾਬ ਨਾਲ ਕੰਮ ਕਰਦੇ ਆ, ਪਰ ਆਪਾਂ ਅਗਲੀ ਸੋਚ ਦੇ ਹਿਸਾਬ ਨਾਲ ਕੰਮ ਕਰਦੇ ਕਿ ਅਸੀਂ ਆਪਣੀ ਲੋੜ ਵੀ ਪੂਰੀ ਕਰਨੀ ਆ ਤੇ ਆਪਣਾ ਪਿੱਛੇ ਘਰ ਵੀ ਪਾਲਣਾ ਔਰ ਆਪਣੇ ਫਿਊਚਰ ਦੇ ਲਈ ਵੀ ਕੁਝ ਜੋੜਨਾ। ਸੋ ਇਹਦੇ ਵਿੱਚ ਇਹੀ ਫਰਕ ਹੁੰਦਾ। ਇਹਨਾਂ ਨੂੰ ਤਾਂ ਹੀ ਪਤਾ ਕਿ ਇਮੀਗ੍ਰਾਂਟਸ ਕਿੰਨੇ ਜ਼ਿਆਦਾ ਜ਼ਰੂਰੀ ਆ, ਪਰ ਸਰਕਾਰਾਂ ਨੂੰ ਪਤਾ ਨਹੀਂ ਜਿਹੜੀਆਂ ਇਹ ਲਾਅ ਲੈ ਕੇ ਆ ਰਹੀਆਂ, ਉਹਨਾਂ ਦੇ ਦਿਮਾਗ ਦੇ ਵਿੱਚ ਕੀ ਬੈਠਾ। ਬਾਕੀ ਦੇਖੋ ਹੁਣ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਸਿਰਫ ਸਿਰਫ ਰਾਜਨੀਤੀ ਨਾ ਇਹ ਰਹੇ, ਇਹਦੇ ਉੱਪਰ ਵਾਕਈ ਕੋਈ ਨਾ ਕੋਈ ਅਮਲ ਹੋਵੇ ਤੇ ਲੋਕਾਂ ਦੀਆਂ ਜਿਹੜੀਆਂ ਆਸਾਂ ਨੂੰ ਰਾਹਤ ਮਿਲੀ ਆ, ਅਰਦਾਸਾਂ ਨੂੰ ਥੋੜ੍ਹਾ ਜਿਹਾ ਫਲ ਲੱਗਾ, ਰੱਬ ਕਰੇ ਇੱਦਾਂ ਹੀ ਰਹੇ। ਬਾਕੀ ਸਾਰੇ ਖੁਸ਼ ਰਹਿਣ, ਚੜ੍ਹਦੀ ਕਲਾ 'ਚ ਰਹਿਣ, ਮੈਂ ਤਾਂ ਇਹੀ ਅਰਦਾਸ ਕਰੂੰਗਾ। ਬਾਕੀ ਇੱਕ ਦੂਜੇ ਦੀ ਲੱਤਾਂ ਨਾ ਖਿੱਚਿਆ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ। ਇਹਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਇਆ, ਦੱਸਣਾ ਹੋਇਆ, ਕੋਈ ਵੀ ਕਮੈਂਟ ਹੋਇਆ, ਜ਼ਰੂਰ ਦੱਸਿਓ ਆਸ-ਪਾਸ ਕੀ ਹੋ ਰਿਹਾ। ਵੀਡੀਓ ਥੋੜ੍ਹੀ ਜਿਹੀ ਵੀ ਸਹੀ ਲੱਗੀ ਤਾਂ ਪਲੀਜ਼ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਚੈਨਲ ਆ।